ਕਹਿੰਦੇ ਕਿ ਵੰਡ ਖਾਓ ਖੰਡ ਖਾਓ, ਵੰਡ ਵਿੱਚ ਹੁੰਦੀ ਹੈ ਖੰਡ ਦੋਸਤੋ। ਜੇ ਬਾਹਰ ਗਰਮੀ ਦੀ ਤਪਸ਼ ਹੈ ਤਾਂ ਦਿਲ ਵਿੱਚ ਹੈ ਸੇਵਾ ਦੀ ਠੰਡ ਦੋਸਤੋ, ਦਿਲ ਵਿੱਚ ਹੈ ਸੇਵਾ ਦੀ ਠੰਡ ਦੋਸਤੋ। ਸਤਿ ਸ਼੍ਰੀ ਅਕਾਲ, ਬੀਬੀ ਬੱਤੀ nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਨੀਸ਼ ਸੂਰੀ। ਤੁਸੀਂ ਸ਼ੇਅਰ ਤੇ ਨਜ਼ਰ ਦੇ ਵੀਡੀਓ ਕਿਸ ਬਾਬਤ। ਸਾਥੀਓ, ਇਸ ਸਮੇਂ ਅਸੀਂ nawanshahr ਚੰਡੀਗੜ੍ਹ ਰੋਡ ਗੁਰਦੁਆਰਾ ਸਿੰਘ ਸਭਾ ਸਾਹਿਬ ਦੇ ਬਾਹਰ ਮੌਜੂਦ ਹਾਂ ਔਰ ਇੱਥੇ ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਹੋਈ ਹੈ। ਹਰ ਸਾਲ ਇੱਥੇ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਜਾਂਦੀ ਹੈ। ਪੰਜਵੇਂ ਗੁਰੂ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਦੀ ਸ਼ਹਾਦਤ ਨੂੰ ਸਮਰਪਿਤ ਇੱਥੇ ਛਬੀਲ ਲਗਾਈ ਗਈ ਹੈ ਔਰ ਦੁਨੀਆ ਦੇ ਹਰ ਇੱਕ ਕੋਨੇ ਵਿੱਚ ਇਹਨਾਂ ਦਿਨਾਂ ਵਿੱਚ ਛਬੀਲ ਲਾਈ ਜਾਂਦੀ ਹੈ। ਆਪਣੀ ਸੇਵਾ ਭਾਵਨਾ ਨੂੰ ਪ੍ਰਗਟ ਕੀਤਾ ਜਾਂਦਾ ਹੈ ਔਰ ਸਿੱਖ ਧਰਮ ਹੈ ਹੀ ਬੜਾ ਖੂਬਸੂਰਤ, ਕਿਉਂਕਿ ਦੋਵੇਂ ਵੇਲੇ ਅਰਦਾਸ ਕਰਕੇ ਸਰਬੱਤ ਦਾ ਭਲਾ ਮੰਗਿਆ ਜਾਂਦਾ ਹੈ ਤੇ ਆ ਸੇਵਾ ਭਾਵਨਾ 'ਚ ਠੰਡਕ ਦੇਖੋ ਕਿੰਨੀ ਆ। ਔਰ ਸਿੰਘ ਸਭਾ ਗੁਰਦੁਆਰਾ ਸਾਹਿਬ ਤੋਂ ਹੁਣ ਸਾਡੇ ਨਾਲ ਗੱਲਬਾਤ ਕਰਨਗੇ ਹੈੱਡ ਗ੍ਰੰਥੀ ਮਨਜੀਤ ਸਿੰਘ ਜੀ, ਉਹਨਾਂ ਤੋਂ ਪੂਰੀ ਜਾਣਕਾਰੀ ਲੈਣੀ। ਸਤਿ ਸ਼੍ਰੀ ਅਕਾਲ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿਖੇ ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ, ਸ਼ਾਂਤੀ ਦੇ ਪੁੰਜ ਮਹਾਨ ਸਤਿਗੁਰੂ ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦੇ ਪ੍ਰਥਾਏ ਭੱਟ ਸਾਹਿਬਾਨ ਗੁਰਬਾਣੀ ਅੰਦਰ ਕਥਨ ਕਰਦੇ ਨੇ, ਧਰਨ ਗਗਨ ਨਵ ਖੰਡ ਮਹਿ ਜੋਤ ਸਵਰੂਪੀ ਰਹਿਓ ਭਰ ਭਨ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪਰਤੱਖ ਹਰ। ਐਸੇ ਦੀਨ ਦਿਆਲ ਸਤਿਗੁਰੂ ਪੰਜਵੇਂ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸਵੇਰੇ ਅੰਮ੍ਰਿਤ ਵੇਲੇ ਤੋਂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿਖੇ ਜੋ ਪਰਸੋਂ ਦੇ ਰੋਜ਼ ਤੋਂ ਸਰਬੱਤ ਸੰਗਤਾਂ ਦੇ ਸਹਿਯੋਗ ਦੇ ਸਹਿਯੋਗ ਦੇ ਨਾਲ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਸਨ। ਸਵੇਰੇ ਅੰਮ੍ਰਿਤ ਵੇਲੇ ਭੋਗ ਪਾਏ ਗਏ ਉਪਰੰਤ ਸਜੇ ਹੋਏ ਦੀਵਾਨਾਂ ਦੇ ਵਿੱਚ ਗੁਰਬਾਣੀ ਕਥਾ ਕੀਰਤਨ ਹੋਏ ਉਪਰੰਤ ਸੰਗਤਾਂ ਵੱਲੋਂ ਸਹਿਯੋਗ ਦੇ ਕਰਕੇ ਬੜੇ ਸ਼ਰਧਾ ਉਤਸ਼ਾਹ ਦੇ ਨਾਲ ਠੰਡੇ ਮਿੱਠੇ ਜਲ ਦੀਆਂ ਛਬੀਲਾਂ, ਗੁਰੂ ਕੇ ਲੰਗਰ ਅੰਮ੍ਰਿਤ ਵੇਲੇ ਤੋਂ ਅਟੁੱਟ ਵਰਤ ਰਹੇ ਨੇ। ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਹੀ ਸਤਿਗੁਰੂ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜਿਆਂ ਨੂੰ ਮਨਾਉਂਦਿਆਂ ਹੋਇਆਂ ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਉਪਰਾਲੇ ਕੀਤੇ ਜਾਂਦੇ ਹਨ। ਆਓ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਤਿਨਾਂ ਦੇ ਚਰਨਾਂ ਦੀ ਟੇਕ ਲੈ ਕਰਕੇ ਉਹਨਾਂ ਦੇ ਪਾਏ ਹੋਏ ਸ਼ਹੀਦੀ ਪੂਰਨਿਆਂ ਤੇ ਚੱਲ ਕਰਕੇ, ਜਿਨ੍ਹਾਂ ਨੇ ਸ਼ਹੀਦੀ ਦੀ ਨੀਂਹ ਰੱਖ ਕਰਕੇ ਸੰਗਤਾਂ ਨੂੰ ਸੰਸਾਰ ਦੇ ਵਿੱਚ ਸ਼ਾਂਤੀ ਦਾ ਉਪਦੇਸ਼ ਦੇ ਕਰਕੇ ਮੇਰੇ ਸਤਿਗੁਰੂ ਪਾਤਸ਼ਾਹ ਜੀ ਨੇ ਸੱਚ ਦੇ ਮਾਰਗ ਤੇ ਚੱਲਣ ਦਾ ਉਪਦੇਸ਼ ਦ੍ਰਿੜ ਕਰਾਉਣਾ ਕੀਤਾ ਹੈ। ਆਓ ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਸਾਏ ਹੋਏ ਮਾਰਗ ਤੇ ਚੱਲ ਕੇ ਬਾਣੀ ਤੇ ਬਾਣੇ ਦੇ ਧਾਰਨੀ ਹੋ ਕਰਕੇ ਸਤਿਗੁਰੂ ਜੀ ਦੇ ਦਰਸਾਏ ਉਪਦੇਸ਼ਾਂ ਤੇ ਚੱਲ ਕਰਕੇ ਆਪਣੇ ਜੀਵਨ ਨੂੰ ਸਫਲਾ ਬਣਾਉਣਾ ਕਰੀਏ। ਸੋ ਸਤਿਗੁਰੂ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜਿਆਂ ਨੂੰ ਕੋਟਾਨ ਕੋਟਾਨ ਨਮਸਕਾਰਾਂ ਨੇ। ਅੱਜ ਦੇ ਦਿਨ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਲਾਹੌਰ ਦੀ ਧਰਤੀ ਦੇ ਤੇਰਾ ਕੀਆ ਮੀਠਾ ਲਾਗੈ ਹਰ ਨਾਮ ਪਦਾਰਥ ਨਾਨਕ ਮੰਗੈ ਦੇ ਮਹਾਵਾਕਾਂ ਦੇ ਅਨੁਸਾਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਭਾਣੇ ਨੂੰ ਮੰਨਦਿਆਂ ਹੋਇਆਂ, ਜਿੱਥੇ ਆਪ ਭਾਣਾ ਮੰਨ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਰਹੇ, ਉੱਥੇ ਸਮੁੱਚੇ ਜਗਤ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਰਜ਼ਾ ਦੇ ਵਿੱਚ ਚੱਲਣ ਦਾ ਮੇਰੇ ਸਤਿਗੁਰੂ ਪਾਤਸ਼ਾਹ ਜੀ ਨੇ ਉਪਦੇਸ਼ ਦਿੱਤਾ ਹੈ। ਆਓ ਸਤਿਗੁਰੂ ਪਾਤਸ਼ਾਹ ਜੀ ਦੇ ਦਰਸਾਏ ਮਾਰਗ ਤੇ ਚੱਲ ਕਰਕੇ ਬਾਣੀ ਬਾਣੇ ਦੇ ਧਾਰਨੀ ਹੋ ਕੇ ਸੱਚ ਦੇ ਉਪਦੇਸ਼ ਨੂੰ ਹਿਰਦਿਆਂ ਦੇ ਵਿੱਚ ਵਸਾ ਕੇ ਸਤਿਗੁਰੂ ਪਾਤਸ਼ਾਹ ਜੀ ਦੇ ਮਨਾਏ ਹੋਏ ਜਿਹੜੇ ਦਿਹਾੜੇ ਨੇ ਉਹ ਤਾਂ ਸਫਲੇ ਨੇ ਜੇ ਉਹਨਾਂ ਦੇ ਆਪਾਂ ਮਾਰਗ ਤੇ ਚੱਲਾਂਗੇ, ਸਤਿਗੁਰੂ ਜੀ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜੀ ਸ਼ੁਕਰੀਆ ਅਮਰਜੀਤ ਜੀ। ਹੌਸਲਾ ਬੜਾ ਮਿਲਦਾ ਜਦ ਇਸ ਤਰੀਕੇ ਜਿਹੜੇ ਸੇਵਾਦਾਰ ਵੀਰ ਨੇ ਇੱਥੇ ਪਹੁੰਚੇ ਆ, ਸਵੇਰ ਤੋਂ ਹੀ ਲੱਗੇ ਆ, ਮਨ 'ਚ ਬੜਾ ਚਾਅ ਹੈ। ਤੁਸੀਂ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ।
ਹਰ ਸਾਲ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿਖੇ ਇਹ ਠੰਡੇ ਮਿੱਠੇ ਜਲ ਦੀਆਂ ਛਬੀਲਾਂ guru arjan dev ji ਦੇ ਸ਼ਹੀਦੀ ਪੁਰਬ ਤੇ ਲੱਗਦੀਆਂ ਹਨ ਤੇ ਬੜਾ ਉਤਸ਼ਾਹ ਬੱਚਿਆਂ ਦੇ ਵਿੱਚ, ਹਰ ਸਾਲ ਇਹ ਵੇਟ ਕਰਦੇ ਆ, ਇੰਤਜ਼ਾਰ ਕੀਤਾ ਜਾਂਦਾ ਹੈ ਕਿ ਮਹਾਰਾਜ ਦੇ ਅੱਜ ਦਿਨ ਤੇ ਅੱਜ ਛਬੀਲਾਂ ਦੀ ਸੇਵਾ ਕਰੀਏ। ਨੱਠ ਨੱਠ ਕੇ ਕਿਤੇ ਦੂਰੋਂ, ਬਹੁਤ ਬਹੁਤ ਦੂਰੋਂ ਬੱਚੇ ਆਏ ਹੋਏ ਹੈ ਤੇ ਵਾਹਿਗੁਰੂ ਇੱਦਾਂ ਹੀ ਚੜ੍ਹਦੀ ਕਲਾ ਰੱਖਣ ਬੱਚਿਆਂ ਤੇ, ਆਪਣੇ ਨਾਲ ਜੋੜੀ ਰੱਖਣ ਜੀ।
ਹਾਂ,
ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਸ਼ੁਕਰੀਆ ਜੀ, ਵਾਹਿਗੁਰੂ ਜੀ ਕੀ ਫਤਿਹ। ਔਰ ਜਿੰਨੇ ਸੇਵਾਦਾਰ ਨੇ ਇੱਕ ਦੂਜੇ ਤੋਂ ਗਾਂਹ ਹੋ ਕੇ ਸੇਵਾ ਦੀ ਭਾਵਨਾ ਹੈ। ਵੀਰੇ ਜਰਾ ਅੱਗੇ ਆ ਜਾ, ਆਹ ਦਿਖਾ, ਆਹ ਭਾਵਨਾ ਦਿਖਾ ਬੀਬੀਆਂ ਦੀ। ਔਰ ਇੱਧਰ ਵੀਰ ਵੀ ਨੇ, ਇਹ ਭਾਵਨਾ ਬੜੀ ਪਵਿੱਤਰ ਹੈ। ਤੇ ਮਾਤਾ ਜੀ ਹਰ ਸਾਲ ਆਉਂਦੇ ਹੋ? ਕੀ ਨਾਮ ਕੀ ਤੁਹਾਡਾ?
ਸੁਰਜੀਤ ਕੌਰ।
ਹਰ ਸਾਲ ਆਉਂਦੇ ਹੋ?
ਹਾਂਜੀ ਹਾਂਜੀ, ਸ਼ਾਮ ਨੂੰ ਰੋਜ਼ ਹੀ ਸੇਵਾ ਕਰਨ ਆਈ ਹੈ ਲੰਗਰ ਬਣਾਉਣ, ਰੋਜ਼, ਹਰ ਰੋਜ਼।
ਤੇ ਮਨ ਇੱਥੇ ਮਨ ਨੂੰ ਕਿੰਨੀ ਖੁਸ਼ੀ ਹੁੰਦੀ ਹੈ?
ਬਹੁਤ ਜ਼ਿਆਦਾ, ਬਹੁਤ ਸੰਗਤ ਵਿੱਚ ਖੁਸ਼ੀ ਕਰਕੇ ਬਹੁਤ ਮਨ ਨੂੰ ਖੁਸ਼ੀ ਹੁੰਦੀ ਆ।
ਜੋ ਸੰਗਤ ਏਦਾਂ shabil ਛਕਦੀ ਹੈ, ਆਪਣੇ ਮਨ ਦੀ ਵੀ ਤ੍ਰਿਪਤੀ ਹੁੰਦੀ ਹੈ।
ਹਾਂਜੀ, ਬਹੁਤ ਜ਼ਿਆਦਾ, ਬਹੁਤ ਠੰਡਕ ਬਣਦੀ ਆ, ਸੰਗਤ ਦੇਖ ਕੇ ਬਹੁਤ ਖੁਸ਼ੀ ਮਨ ਨੂੰ ਆਉਂਦੀ ਆ।
ਮੈਂ ਕਿਹਾ ਬਾਹਰ ਗਰਮੀ, ਅੰਦਰ ਮਨ ਨੂੰ ਠੰਡਕ ਹੈ।
ਹਾਂਜੀ ਹਾਂਜੀ, ਮਹਾਰਾਜ ਗੁਰੂ ਮਹਾਰਾਜ ਦੀ ਕਿਰਪਾ ਬਹੁਤ ਮਨ ਨੂੰ ਠੰਡਾ ਕਰ ਦਿੰਦਾ ਆ।
ਜੀ ਮਾਤਾ ਜੀ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਤੁਹਾਡੇ ਕੀ ਭਾਵ ਨੇ ਜੀ?
ਭਾਵਨਾ ਬਹੁਤ ਵਧੀਆ ਹੈ ਜੀ, ਆਨੰਦ ਆਉਂਦਾ ਸੇਵਾ ਕਰਕੇ ਮਹਾਰਾਜ ਦੀ। ਬਹੁਤ ਸ਼ਾਂਤੀ ਮਿਲਦੀ ਮਨ ਨੂੰ।
ਠੀਕ ਹੈ ਜੀ, ਬਹੁਤ ਸ਼ੁਕਰੀਆ ਜੀ। ਇਹ ਬੀਬੀਆਂ ਦੇ ਮਨ ਨੂੰ ਬੜੀ ਸ਼ਾਂਤੀ ਹੈ। ਤੁਹਾਡੀ ਗੱਲ ਮੇਰੇ ਤੱਕ ਪਹੁੰਚਦੀ ਨਹੀਂ ਸੀ ਭਾਈ, ਹੁਣ ਬੋਲੋ।
ਅੱਛਾ ਜੀ, ਹਾਂਜੀ।
ਹਾਂ, ਕੀ ਨਾਮ ਕੀ ਤੁਹਾਡਾ?
ਬਲਵੀਰ ਕੌਰ ਜੀ।
ਅੱਛਾ, ਮੈਂ ਜਿਵੇਂ ਬੀਬੀ ਨਾਲ ਗੱਲ ਕੀਤੀ, ਮੈਂ ਕਿਹਾ ਮਨ ਨੂੰ ਪੂਰੀ ਤ੍ਰਿਪਤੀ ਮਿਲਦੀ ਹੈ।
ਬਹੁਤ ਮਿਲਦੀ ਜੀ ਤ੍ਰਿਪਤੀ, ਮਹਾਰਾਜ ਤੋਂ ਬਗੈਰ ਕੀ ਆ।
ਹਾਂ
ਮਹਾਰਾਜ ਨਾਲ ਤਾਂ ਅਸੀਂ ਤੁਰੇ ਫਿਰਦੇ ਹਾਂ ਬਾਬਾ ਜੀ ਨਾਲੇ।
ਜੀ,
ਹਾਂਜੀ।
ਜਦੋਂ ਗੁਰਪੁਰਬ ਆਉਂਦੇ ਆ ਬਹੁਤ ਖੁਸ਼ੀ ਮਨ ਨੂੰ ਹੁੰਦੀ ਆ।
ਹਾਂ, ਗੁਰਪੁਰਬ ਆਉਂਦੇ ਆ, ਬਹੁਤ ਖੁਸ਼ੀ ਆਉਂਦੀ ਆ।
ਹਾਂਜੀ, ਸੇਵਾ ਕਰਦੇ ਆ।
ਹਰੇਕ ਜਗ੍ਹਾ ਤੇ ਆਈਦਾ ਆ, ਹਰੇਕ ਪ੍ਰੋਗਰਾਮ ਤੇ ਪਹੁੰਚੀਦਾ ਆ। ਹਾਂਜੀ।
ਆਓ ਦੇਖੋ, ਮੈਂ ਦੇਖ ਤਸਵੀਰ ਬੜੀ ਖੂਬਸੂਰਤ ਹੈ ਜੀ। ਪੁਲਿਸ ਵਾਲਿਆਂ ਨੂੰ ਵੀ shabil ਛਕਾਈ ਜਾ ਰਹੀ ਹੈ ਤੇ ਜਿਹੜੇ ਪਿੱਛੇ ਤੋਂ ਪਹਿਲਾਂ ਗੱਡੀ ਗਈ ਆ,
ਹਾਂਜੀ
ਹਾਂਜੀ।
ਜਿਹੜੇ ਜਿਨ੍ਹਾਂ ਨੂੰ ਉੱਥੇ ਲੈ ਕੇ ਜਾਣਾ ਸੀਗਾ ਜੀ ਹਵਾਲਾਤ 'ਚ ਜਾਂ ਜੇਲ੍ਹ 'ਚ ਛੱਡ ਕੇ ਆਉਣਾ ਸੀ, ਉਹਨਾਂ ਨੂੰ ਵੀ shabil ਪਿਲਾਈ ਜਾ ਰਹੀ ਹੈ।
ਹਾਂਜੀ, ਬਹੁਤ ਵਧੀਆ, ਸਭ ਨੂੰ ਭਲਾਈ।
ਹਾਂਜੀ ਹਾਂਜੀ ਹਾਂਜੀ, ਸਭ ਨੂੰ ਪਿਲਾਈ ਹੈ ਤੇ ਸਾਰੇ ਇੱਕ ਸੀ ਆ,
ਹਾਂਜੀ ਹਾਂਜੀ,
ਸਭ ਇੱਕ ਹੀ ਆ।
ਸਭ
ਹਵਾ ਵੇਖ ਕੇ ਆ।
ਹਾਂ,
ਇੱਕ
ਜਿੱਦਣ ਤੁਸੀਂ ਬਾਲੀ ਦਿੱਤੀ ਹੈ, ਮੈਂ ਤੁਹਾਡੀ ਫੋਟੋ ਦੇਖੀ ਉਦਣ ਵੀ।
ਅੱਛਾ ਜੀ, ਅੱਜ ਵੀ ਚੈਨੀ ਛਡਾ ਕੇ ਆਏ ਆ
ਹਾਂ, ਸਾਰਾ ਦੇਖਿਆ। ਹਾਂ, ਤੁਹਾਡੀ ਬਾਲੀ ਫੜਾਉਂਦੇ ਜੋ ਲੈਣ ਆਇਓ ਸੀ, ਮੈਂ ਇਹਨਾਂ ਨੂੰ ਦੱਸਦੀ ਹਟੀ ਆ, ਮੈਂ ਕਿਹਾ ਮੈਂ ਪ- ਪੂਰੀ ਦੇਖੀ ਆ ਉਹ ਬਾਲੀ ਫੜਾਉਂਦੇ।
ਜੀ। ਜੀ ਜੀ, ਚਲੋ ਮਿਹਰ ਮਿਹਰਬਾਨੀ ਮਾਤਾ ਜੀ, ਮਿਹਰ ਸਾਰੀਆਂ ਹੀ ਦੇਖਿਆ ਕਰੋ, ਆਸ਼ੀਰਵਾਦ ਸਾਰੀਆਂ ਦੀ ਦੇ ਦਿਆ ਕਰੋ ਜੀ।
ਹਾਂਜੀ ਹਾਂਜੀ, ਠੀਕ ਹੈ ਬੇਟਾ।
ਠੀਕ ਹੈ ਜੀ, ਬਹੁਤ ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ
ਸਾਰੀ ਵੀਡੀਓ ਦੇਖੀ ਦੀ ਤੁਹਾਡੀ ਅਸੀਂ, ਜਿਹੜੀ ਤੁਸੀਂ ਫੇਸਬੁੱਕ ਤੇ ਪਾਈ ਹੁੰਦੀ ਆ ਨਾ। ਹਾਂਜੀ।
ਚਲੋ ਸ਼ੁਕਰੀਆ ਮਾਤਾ ਜੀ। ਤੁਸੀਂ ਕੋਈ ਗੱਲ ਕਰਨੀ? ਚਲੋ ਆਸ਼ੀਰਵਾਦ ਦੇ ਰਹੇ ਨੇ ਮਾਤਾ ਜੀ। ਆਹ ਤਸਵੀਰ ਦੇਖੋ, ਕਿੰਨੀ ਖੂਬਸੂਰਤ ਤਸਵੀਰ ਹੈ। ਇਹ ਭਾਂਡੇ ਸਾਫ਼ ਕਰ ਰਹੇ ਨੇ, ਮਾਰੇ ਨੇ ਲੇਖ ਸਾਫ਼ ਕਰ ਦੇਣੇ, ਵਧੀਆ ਕਰ ਦੇਣੇ ਆ। ਮਹਾਰਾਜ ਕਿਰਪਾ ਬਰਸਾਉਂਦੇ ਨੇ, ਬੇਅੰਤ ਨੇ, ਬੇਅੰਤ ਹੈ ਮਹਾਰਾਜ। ਔਰ ਅੱਜ ਇਹ ਤੁਸੀਂ ਭਾਵਨਾ ਜਿਹੜੀ ਦੇਖੋ ਕਿ ਇੱਕ ਦੂਜੇ ਤੋਂ ਅੱਗੇ ਹੋ ਹੋ ਕੇ ਸੇਵਾ ਦੀ ਭਾਵਨਾ ਹੈ। ਜੈਸਮੀਨ ਵੀ ਆਈ ਹੋਈ ਹੈ, ਜੈਸਮੀਨ ਭੱਜ ਗਈ। ਆਓ ਜੀ ਦਿਖਾਓ। ਉਹ ਵਿਜੇ ਤੈਨੂੰ ਲੱਭਦਾ ਪਿਆ, ਆ ਜਾ ਜਰਾ, ਆ ਜਾ। ਉਹ ਕਹਿੰਦਾ ਕੈਮਰਾਮੈਨ ਕਿੱਥੇ, ਮੇਰੀ ਡਿਊਟੀ ਉਹ ਕਰ ਰਿਹਾ। ਕੀ ਛੋਟੇ ਵੀਰ, ਕੀ ਕੋਈ ਭਾਵਨਾ ਸਾਂਝੀ ਕਰਨੀ ਹੈ?
ਨਹੀਂ ਜੀ, ਨਹੀਂ।
ਮਨ ਖੁਸ਼ ਹੈ, ਤਸੱਲੀ ਹੈ?
ਹਾਂਜੀ, ਖੁਸ਼ ਹਾਂ ਜੀ। ਹਾਂਜੀ, ਤਸੱਲੀ।
ਕਦੋਂ ਦੇ ਲੱਗੇ ਹੋਏ ਆ?
ਆਪਾਂ ਜੀ ਸਵੇਰੇ ਆਏ ਸੀਗੇ ਜੀ ਬਾਰਾਂ ਕੁ ਵਜੇ।
ਸਵੇਰੇ ਬਾਰਾਂ ਵਜੇ।
ਹਾਂਜੀ, ਤਾਂ ਹਾਲੇ ਤੱਕ ਆਇਆ।
ਨਰਵਸ ਹੋ ਗਿਆ ਥੋੜਾ ਜਿਹਾ ਜੀ। ਆ ਆ ਵੀ ਛੋਟਾ ਵੀਰ ਦੇਖੋ ਕਿੰਨੇ ਚਾਅ ਨਾਲ ਆਏ ਨੇ। ਹੋਰ ਠੀਕ ਠਾਕ ਹੋ ਜੀ? ਠੀਕ ਹੈ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤਾਂ ਇਹ ਸੇਵਾ ਦੀ ਸਮਰਪਣ ਦੀ ਭਾਵਨਾ, ਸਾਦਗੀ ਇਹਦੇ ਵਿੱਚ, ਔਰ ਹਰ ਇੱਕ ਨੂੰ ਆ ਵੀ ਤੁਸੀਂ ਸਾਰਿਆਂ ਦੀ ਭਾਵਨਾ ਦਿਖਾ ਦਿਓ, ਸਾਰਿਆਂ ਦੀ ਭਾਵਨਾ ਗੁਰੂ ਮਹਾਰਾਜ ਨੂੰ ਸਮਰਪਿਤ ਹੈ। ਆ ਵੀਰ ਨੂੰ ਵੀ ਦਿਖਾ ਦਿਓ, ਸਾਰਿਆਂ ਦੀ ਭਾਵਨਾ ਗੁਰੂ ਮਹਾਰਾਜ ਨੂੰ ਸਮਰਪਿਤ ਹੋ ਕੇ ਔਰ ਸ਼ਾਂਤੀ ਦੇ ਪੁੰਜ ਪੰਜਵੇਂ ਗੁਰੂ guru arjan dev ਮਹਾਰਾਜ ਜੀ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ shabil ਜਿਹੜੀ ਹੈ ਲੱਗੀ ਹੈ। ਔਰ ਜਿਹੜੇ ਰਾਹਗੀਰ ਆਉਂਦੇ ਨੇ ਉਹਨਾਂ ਦੇ ਪੈਰਾਂ ਨੂੰ ਠੰਡਕ ਰਵੇ, ਉਹਦੇ ਲਈ ਵੀ ਪਾਣੀ ਜਿਹੜਾ ਛਿੜਕਾਅ ਕੀਤਾ ਜਾ ਰਿਹਾ। ਔਰ ਹਰ ਇੱਕ ਗੱਡੀ ਨੂੰ ਬੜੇ ਅਦਬ ਨਾਲ, ਬੜੇ ਸਤਿਕਾਰ ਨਾਲ ਰੋਕ ਕੇ ਕਿਹਾ ਜਾ ਰਿਹਾ ਕਿ ਠੰਡੇ ਮਿੱਠੇ ਜਲ ਦੀ shabil ਜ਼ਰੂਰ ਪੀ ਕੇ ਜਾਣੀ ਹੈ। ਔਰ ਖਾਸ ਕਰਕੇ ਜਿਹੜੇ ਜਿਵੇਂ ਆ ਵੀਰ ਹੈ ਰਿਕਸ਼ੇ ਵਾਲਾ, ਇਹਨਾਂ ਨੂੰ ਬੜਾ ਆਨੰਦ ਆਉਂਦਾ। ਖਾਸ ਹਾਲਾਂਕਿ ਗੱਡੀਆਂ ਵਾਲਿਆਂ ਨੂੰ ਵੀ ਇਕੁਅਲ ਹੀ ਆਉਂਦਾ, ਉਹ 'ਚ ਕੋਈ ਅੰਤਰ ਨਹੀਂ ਹੈ, ਪਰ ਜਿਨ੍ਹਾਂ ਕੋਲ ਸਮਰੱਥਾ ਘੱਟ ਹੁੰਦੀ ਕਈ ਵੇਲੇ ਪੈਸੇ ਖਰਚ ਕੇ ਸਿਖਰ ਦੁਪਹਿਰੇ, ਉਹਨਾਂ ਲਈ ਬਹੁਤ ਆਨੰਦ ਹੈ। ਵੀਰ ਨੂੰ ਕਰ ਦਈਏ, ਠੀਕ ਹੈ ਜੀ। ਇਧਰ ਨਾਲ ਦੀ ਨਾਲ ਲੰਗਰ ਲੰਗਰ ਵੀ ਚੱਲ ਰਿਹਾ, ਦਿਖਾਓ ਜੀ। ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਨਹੀਂ, ਮਿਹਰਬਾਨੀ, ਮਿਹਰਬਾਨੀ, ਮਿਹਰਬਾਨੀ। ਲੰਗਰ ਵੀ ਨਾਲ ਦੀ ਨਾਲ ਚੱਲ ਰਿਹਾ ਜੀ। ਔਰ ਇਹ ਖੂਬਸੂਰਤੀ ਹੈ, ਤਾਂ ਹੀ ਕਹਿੰਦੇ ਆ ਸਹੀ ਪਿਆਰੇ ਮੇਲਣ ਜਿਨ੍ਹਾਂ ਮੇਲਿਆਂ ਆਪ ਜੀ ਦਾ ਨਾਮ ਚਿੱਤ ਆਵੇ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।